ਆਹ ਨਾ ਆਪਾਂ ਧੂਣੀ ਲਾਈ, ਮੈਨੂੰ ਵੀ ਗੋਤੇ ਜਾਂਦੇ, ਬੋਲਿਆ ਨੀ ਜਾਂਦਾ। ਧੂਣੀ ਲਾਈ ਆਪਾਂ ਅੰਦਰ ਬੱਠਲ 'ਚ ਅੱਜ, ਤੇ ਇਹ ਨਾ ਜ਼ਿਆਦਾ ਠੰਡ ਹੋਣ ਕਰਕੇ ਆਪਾਂ ਲਾ ਤੀ ਇਹ ਪਸ਼ੂਆਂ ਵੱਲ ਵੀ। ਗੋਹੇ 'ਚ ਰੱਖ ਕੇ ਥੋੜ੍ਹਾ ਥੋੜ੍ਹਾ ਧੁਖੀ ਜਾਂਦਾ। ਪਹਿਲਾਂ ਮੈਂ ਚੋਕਰ ਦੀ ਮੁੱਠ ਸੁੱਟੀ ਸੀ ਉੱਤੇ, ਤੇ ਉੱਤੇ ਪਾ ਤੀ ਆਪਾਂ ਜਵੈਣ। ਤੇ ਤੁਹਾਡੇ ਹਿਸਾਬ ਨਾਲ ਕਿਹੜੀ ਕਿਹੜੀ ਚੀਜ਼ ਹੋਰ ਪਾਉਣੀ ਚਾਹੀਦੀ ਆ? ਆਹ ਮੇਰਾ ਬੇਲੀ ਤਾਂ ਆਂਹਦਾ ਵੀ ਮੁਸ਼ਕਪੂਰ ਦੀਆਂ ਟਿੱਕੀਆਂ ਵੀ ਪਾਇਆ ਕਰੀਏ ਉੱਤੇ ਲਿਆ ਕੇ, ਇੱਕ ਰੋਜ਼ ਰੱਖ ਦਿੱਤੀ, ਦੂਜੇ ਤੀਜੇ ਦਿਨ ਧੂਣੀ ਧੁਖਾ ਤੀ। ਤੇ ਤੁਸੀਂ ਦੱਸਿਓ, ਆਪਣੀ ਦਿਓ ਸਲਾਹ, ਹੋਰ ਕਿਹੜੀ ਚੀਜ਼ ਆਪਾਂ ਨੂੰ, ਮਤਲਬ ਧੂਣੀ ਅਸੀਂ ਧੁਖਾਈ ਹੈਗੀ ਏ, ਪਰ ਅਸੀਂ ਪੱਕੀ ਇੱਥੇ ਅੰਦਰ ਛੱਡਣੀ ਨਹੀਂ ਗੀ, ਅੱਧਾ ਘੰਟਾ ਰੱਖਾਂਗੇ ਧੂੰਆਂ ਅੰਦਰ। ਤੇ ਅੱਧੇ ਘੰਟੇ ਬਾਅਦ ਮੁੜ ਕੇ ਨਾ ਇਹਨੂੰ ਚੁੱਕ ਕੇ ਤੇ ਦੂਜੇ ਸ਼ੈੱਡ 'ਚ ਲੈ ਜਾਵਾਂਗੇ, ਫਿਰ ਉੱਧਰ ਝੱਟ ਕੁ ਧੁਖਾ ਦਾਂਗੇ। ਇਹਦੇ ਨਾਲ ਨਾ ਨੱਕ ਨੁੱਕ ਜਿਹੇ ਸਾਰੇ ਡੰਗਰਾਂ ਦੇ ਖੁੱਲ੍ਹ ਗਏ ਨੇ, ਜਿੰਨੇ ਖਲੋਤੇ ਸੀ ਨਾ ਨਿੱਕੇ ਫਲ ਜਿਹੇ, ਸਾਰਿਆਂ ਦੇ ਨੱਕ ਤੇ ਮੁੜਕਾ ਜਿਹਾ ਆ ਗਿਆ ਤੇ ਨੱਕ ਚੋਂ ਨਲੀ ਜਿਹੀ ਵਗ ਗਈ ਸਾਰਿਆਂ ਦੇ। ਤੇ ਆਪਦੇ ਵਗ ਗਈ, ਗੋਤਾ ਆਉਂਦਾ ਬੋਲਣ ਲੱਗਿਆ।
ਡੰਗਰਾਂ ਦੇ ਵਗਣੀ ਵਗਣੀ, ਸਾਡੇ ਵਗ ਗਈ ਨੱਕ ਚੋਂ।
ਤੇ ਚੰਗੀ ਚੀਜ਼ ਐ ਵੈਸੇ।
ਤੇ ਜਿਹੜੀ ਚੀਜ਼ ਕੋਈ ਚੰਗੀ ਪੈਂਦੀ ਆ, ਸਾਨੂੰ ਕਮੈਂਟ ਕਰਕੇ ਦੱਸੋ ਵੀ ਆਹ ਚੀਜ਼ ਵਰਤੋ, ਚੰਗੀ ਹੁੰਦੀ ਆ।
ਹੋਰ ਵਰਤੋ। ਹਾਂ, ਇਹ ਮੈਨੂੰ ਆਂਹਦਾ ਵੀ ਆਪਾਂ ਨਾ ਮੁਸ਼ਕਪੂਰ ਦੀਆਂ ਟਿੱਕੀਆਂ ਵੀ ਵਰਤਿਆ ਕਰੀਏ, ਉਹ ਵੀ ਇੱਕ ਅੱਧੀ ਰੋਜ਼ ਰੱਖਿਆ ਕਰੀਏ। ਕਹਿੰਦਾ ਵੀ ਚੰਗੀ ਹੁੰਦੀ ਏ। ਤੇ ਗੁੱਗਲ ਦੀ ਗੱਲ ਕਰਦਾ, ਤੇ ਜਵੈਣ ਤਾਂ ਮੈਂ ਪਾ ਤੀ ਨਾ ਉੱਤੇ, ਪਹਿਲੋਂ ਚੋਕਰ ਪਾਇਆ ਸੀ, ਮੁੜ ਕੇ ਜਵੈਣ ਪਾ ਤੀ, ਜਵੈਣ ਘਰੇ ਹੁੰਦੀ ਆ ਆਪਣੇ ਕੋਲੇ, ਤੇ ਚੇਤਾ ਆ ਗਿਆ, ਮੈਂ ਉਹ ਪਾ ਤੀ। ਤੇ ਹੁਣ ਕੱਲ੍ਹ ਨੂੰ ਅਸੀਂ ਲਿਆਵਾਂਗੇ ਮੁਸ਼ਕਪੂਰ ਦੀਆਂ ਟਿੱਕੀਆਂ। ਤੇ ਕੀ ਤੁਹਾਨੂੰ ਇਹ ਸਹੀ ਲੱਗਦਾ ਕੰਮ? ਤੇ ਜੇ ਲਾਉਣੀ ਵੀ ਹੋਵੇ ਤੇ ਸਾਰੀ ਰਾਤ ਨਹੀਂ ਲਾਉਣੀ ਚਾਹੀਦੀ ਵੀ ਇਹਦੇ ਨਾਲ ਮੁੜ ਕੇ ਵੀ ਆਕਸੀਜਨ ਵੀ ਘਟਦੀ ਨਾ ਇਹਦੇ ਨਾਲ।
ਜਾਗਦਾ ਬੰਦਾ।
ਵੀ ਹੁਣ ਇਹਨੂੰ ਆਪਾਂ ਥੋੜ੍ਹਾ ਚਿਰ ਇੱਧਰ ਚਲਾਵਾਂਗੇ, ਮੁੜ ਕੇ ਉੱਧਰ ਜਾਣ ਲੱਗੇ ਉੱਧਰ ਲੈ ਜਾਵਾਂਗੇ। ਝੱਟ ਕੁ ਉੱਧਰ ਚਲਾ ਕੇ ਤੇ ਫਿਰ ਇਹਨੂੰ ਬਾਹਰ ਕੱਢ ਦਾਂਗੇ। ਅੱਧਾ ਅੱਧਾ ਘੰਟਾ ਦੋ ਬੰਨੇ ਚੱਲ ਗਈ। ਉੱਧਰ ਸੁੱਕ ਸੱਕ ਪਾਉਂਦਿਆਂ ਜਿੰਨਾ ਚਿਰ ਉਹ ਲੱਗਣਾ, ਓਨਾ ਚਿਰ ਵਿੱਚ ਰੱਖ ਦਾਂਗੇ ਨਾ, ਓਨੇ ਚਿਰ 'ਚ ਜਿੰਨੀ ਚੱਲ ਗਈ, ਚੱਲ ਗਈ।
ਸੁੱਕ ਮੈਂ ਲਾ ਤਾ ਹੱਥ 'ਚ।
ਲਾ ਤਾ ਈ ਅੱਜ?
ਗੱਟਾ ਵੀ ਭਰ ਕੇ ਲਿਆ।
ਚੰਗਾ ਕੀਤਾ ਈ।
ਉੱਤੋਂ ਉੱਤੋਂ ਗਿੱਲੀ ਸੀ, ਥੱਲਿਓਂ ਕੱਢੀ। ਉੱਤੋਂ ਗਿੱਲੀ ਆ।
ਉੱਤੋਂ ਕੱਜੀ ਨਹੀਂ ਨਾ ਗਈ। ਆਪਾਂ ਤਰਪਾਲ ਨਹੀਂ, ਇੱਕ ਲਿਫਾਫਾ ਉੱਧਰੋਂ ਲਾਹ ਕੇ ਨਾ ਚਾਰ ਤੋਂ ਕੋਈ ਨਾ ਕੋਈ ਸਾਈਡ ਵੱਢ ਕੇ ਤੇ ਇਹਨੂੰ ਕੱਜ ਦਈਏ। ਉੱਤੇ ਗਿੱਲਾ ਗੋਹਾ ਲਾ ਦਈਏ ਥੋੜ੍ਹਾ ਥੋੜ੍ਹਾ ਟੱਪਿਆਂ ਨਾਲ, ਰੇਹੜੀ ਲਿਜਾ ਕੇ ਨਾ ਕੋਲੇ। ਤੇ ਦੱਸੋ ਤੁਸੀਂ ਹੋਰ ਕਿਹੜੀ ਕਿਹੜੀ ਚੀਜ਼ ਦੀ ਧੂਣੀ ਜਿਹੜੀ ਪਸ਼ੂਆਂ ਨੂੰ ਬਹੁਤ ਵਧੀਆ ਰਹਿੰਦੀ ਐ, ਤੇ ਆਪਾਂ ਫਿਰ ਉਸ ਹਿਸਾਬ ਤੇ ਲਾਇਆ ਕਰਾਂਗੇ। ਤੇ ਸਾਡੀਆਂ ਵੀਡੀਓ ਤੁਹਾਨੂੰ ਕਿਵੇਂ ਲੱਗਦੀਆਂ ਨੇ, ਇਹ ਵੀ ਜ਼ਰੂਰ ਦੱਸਿਓ। ਸਾਡੇ ਦੇਸੀ ਜਿਹੇ ਕੰਮ ਨੇ ਤੇ ਦੇਸੀ ਜਿਹੇ ਅਸੀਂ ਬੰਦੇ ਆਂ ਤੇ ਦੇਸੀ ਸਾਡਾ ਸਿਸਟਮ ਐ ਤੇ ਦੇਸੀ ਸਾਡੇ ਸ਼ੈੱਡ ਨੇ ਤੇ ਦੇਸੀ ਸਾਡਾ ਆਹ ਕੰਬਲ ਵਾਲਾ ਭਾਊ ਐ। ਤੇ ਆਹ ਛੱਤ ਵੀ ਸਾਡੀ ਦੇਖੋ ਦੇਸੀ ਐ। ਤੇ ਆਹ ਬਾਨੋ ਤਾਂ ਨਹੀਂ ਸਾਡੀ ਦੇਸੀ ਹੈਗੀ, ਇਹ ਤਾਂ ਬ੍ਰਾਂਡਡ ਐ।
ਇਹ ਬ੍ਰਾਂਡੂ।
ਬਾਨੋ ਸਾਡੀ ਬ੍ਰਾਂਡਡ ਐ, ਅਸੀਂ ਦੇਸੀ ਆਂ, ਆਹ ਸਾਡਾ ਬ੍ਰਾਂਡ ਐ।
ਦੇਸੀ।
ਇਹ ਤੀਜੀ ਪੀੜ੍ਹੀ ਆ ਗਈ, ਉਹ ਵੀ ਬ੍ਰਾਂਡ ਐ, ਤੀਜੀ ਪੀੜ੍ਹੀ। ਬਸ ਆਪ ਹੀ ਆਪ ਅਸੀਂ ਦੇਸੀ ਆਂ, ਬਾਕੀ ਸਾਡੇ ਕੋਲੇ ਬ੍ਰਾਂਡ ਐ। ਤੇ ਜਾਂ ਸਾਡੇ ਕੰਮ ਦੇਸੀ ਨੇ ਜਾਂ ਸਾਡੇ ਸ਼ੈੱਡ ਦੇਸੀ ਨੇ ਬਸ।
ਨਾ ਕਰ ਤੂੰ।
ਆਹ ਸਾਡਾ ਮਾਨਕ ਖੜਾ ਤੇ ਪਿੱਛੇ ਖੜਾ ਸ਼ੇਰੂ। ਤੇ ਆਹ ਖੁਰਲੀ ਬਣਦੀ ਪਈ ਏ, ਇਹਦੀਆਂ ਵੀਡੀਓ ਆਉਂਦੀਆਂ ਪਈਆਂ ਨੇ।
ਵੇਖੀਂ ਇੱਧਰ ਮਾਰ।
ਉਹ ਵੇ ਪਰਾਂ ਲੰਘ ਆਈ।
ਛੇੜਦਾ ਹੁਣ ਕਦੇ ਕਿੱਧਰ ਚੜੂਗੀ। ਚੱਲ ਉੱਥੇ, ਚੱਲ, ਚੱਲ।
ਤੇ ਸਾਡੇ ਚੱਲਦੀ ਪਈ ਰਾਤ ਨੂੰ ਅੱਜ ਚਾਹ।
ਚੱਲ ਉੱਥੇ ਤੇ ਦੁੱਧ।
ਅਸੀਂ ਆ ਥੋੜੇ ਜਿਹੇ ਕੰਮ ਤੋਂ ਲੇਟ, ਮਿਸਤਰੀ ਲੱਗਾ ਕਰਕੇ, ਤੇ ਚਾਹ ਚੱਲਦੀ ਪਈ ਹੁਣ। ਕੀ?
ਉੱਚੀ ਨਹੀਂ ਰੱਖਣੀ?
ਨਹੀਂ, ਬਸ ਇੰਨੀ ਆ ਉੱਤੇ, ਬਸ ਦੂਜੀ ਪੈਣੀ ਹੁਣ।
ਕੀ?
3 ਇੰਚ ਬਜਰੀ ਪੈਣੀ ਉੱਤੇ।
ਇਹਦੇ ਤੇ?
ਹਾਂ।
ਨੀਵਾਂ ਨਹੀਂ ਸਿਸਟਮ ਯਾਰ।
ਨਹੀਂ, ਉਹ ਖੁਰਲੀ ਜਿੰਨੀ ਏ, ਮੱਝਾਂ ਦੀ ਖੁਰਲੀ ਜਿਹੜੀ, ਓਨੀ ਰੱਖੀ।
ਮਾਂ ਨਾ ਉਹ ਆਹ ਚੀਜ਼ ਉਹਦੀ ਨੀਵੀਂ ਆ ਨਾ।
ਨਹੀਂ, ਫਰਸ਼ ਤੋਂ ਲੈਵਲ ਚੁੱਕਦੇ ਪਏ ਨਾ ਆਪਾਂ।
ਫਰਸ਼ ਤੋਂ।
ਫਰਸ਼ ਲੈਵਲ ਚੁੱਕਦੇ ਪਏ ਨਾ। ਹੈਂ?
ਉੱਚਾ ਯਾਰ।
ਨਹੀਂ, ਨਹੀਂ।
ਉੱਚਾ ਲੱਗਦਾ।
ਤੈਨੂੰ ਇੰਝ ਈ ਲੱਗਦਾ, ਫਰਸ਼ ਲੈਵਲ ਚੁੱਕਦੇ ਪਏ ਆਪਾਂ। ਫੀਤਾ ਮਾਰਿਆ।
ਵਾਰ ਲੱਗ ਜੇ ਵਧੀਆ ਨਹੀਂ, ਉੱਚੀ ਸੋਹਣੀ ਲੱਗਦੀ।
ਨਹੀਂ, ਉੱਚੀ ਜ਼ਿਆਦਾ ਕਰਨੀ ਨਾ, ਮੁੜ ਕੇ ਡੰਗਰਾਂ ਦੇ ਅਗਲੀ ਧੌਣ ਜਿਹੀ ਲੱਗਣ ਲੱਗ ਪੈਂਦੀ ਨਾਲ, ਫਿਰ ਦਾਗ ਜਿਹਾ ਪੈ ਜਾਂਦਾ। ਫਿਰ ਦਾਗ ਜਿਹਾ ਪੈਣ ਲੱਗ। ਇਹ ਕੀ ਏ?
ਅੱਛਾ।
ਗੂਗਲ। ਲਓ ਵੀ ਗੂਗਲ ਵੀ ਆ ਗਿਆ ਸਾਡਾ। ਲੈ ਤੂੰ ਗੂਗਲ ਮੰਗਿਆ ਸੀ, ਆ ਗਿਆ ਫਿਰ। ਹੁਣ ਮੁਸ਼ਕਪੁਰ ਦੀਆਂ ਟਿੱਕੀਆਂ ਲਈਏ ਸਵੇਰੇ ਆਪਾਂ।
ਮੈਂ ਕਿਹਾ ਫਿਰ ਮੈਂ ਉਵੇਂ ਸਵੇਰੇ ਆਉਣਾ ਸੀ, ਫਿਰ ਤੁਸੀਂ ਜੇ ਦਿਹਾੜੀ ਹੈਗੇ ਜੇ ਤੇ ਫਿਰ ਮੈਂ ਪਰਸੋਂ ਆ ਜਾਨੀ ਆਂ।
ਲੈ ਮੈਨੂੰ ਲੱਗਦਾ ਉਹ ਵੀ ਆ ਗਈਆਂ ਟਿੱਕੀਆਂ ਵੀ।
ਉਹੀ ਆ, ਉਹੀ ਟਿੱਕੀ ਆਈ ਖੜੀ ਭੈਣ ਨੇ।
ਲੋ ਮੁਸ਼ਕਪੁਰ ਦੀਆਂ ਟਿੱਕੀਆਂ ਵੀ ਰੱਖਤੀਆਂ ਨੇ ਅਸੀਂ ਲਿਆ ਕੇ ਉੱਤੇ।
ਵੀਡੀਓ ਚੱਲਣ ਵੀਡੀਓ ਚੱਲਣ ਡਈ ਐ।
ਗੂਗਲ ਵੀ ਪਾ ਤਾ। ਤੇ ਜਵੈਣ ਨਹੀਂ, ਵਿੱਚ ਰੋਕੀ ਸੀ ਵਿੱਚ ਮਾੜੀ ਜਿਹੀ।
ਹੋਰ ਵੇਖੀ।
ਫਿਰ ਚਲਾ ਤੀ। ਕਿਉਂ, ਨਿਕਲਦਾ ਕਿ ਨਹੀਂ ਧੂੰਆਂ?
ਇਹ ਸਮੈਲ ਚੱਲ ਵੀ ਗਈ, ਹਾਂ। ਚੱਲਣੀ ਆ, ਵੇਖੀ ਚੱਲ ਤੂੰ।
ਚੰਗੀਆਂ ਹੁੰਦੀਆਂ ਤੇ ਦੱਸਿਓ ਕਿਹੜੇ ਕਿਹੜੇ ਕੰਮ ਵਾਸਤੇ ਚੰਗੀ ਹੁੰਦੀ ਮੁਸ਼ਕਪੁਰ ਦੀ ਟਿੱਕੀ।
ਹਾਂ, ਹੋਰ ਵੇਖ।
ਤੇ ਬੁਲਬੁਲ ਲੱਗੀ ਗਾਲੇ ਕਿ ਨਹੀਂ, ਵੇਖੀਂ ਭਲਾ? ਬੈਠੀ ਅਜੇ ਹਨਾ।
ਲੱਗਣੀ ਆ, ਵੇਖੀ 2 ਮਿੰਟਾਂ ਨੂੰ।
ਠੰਡ ਜਿਹੀ ਮਹਿਸੂਸ ਕਰ ਗਈ ਉਹ, ਪਾਣੀ ਥੋੜਾ ਲੇਟ ਹੋ ਗਿਆ ਨਾ। ਪਾਣੀ ਪੀ ਲੈਂਦੀ ਜ਼ਿਆਦਾ ਰੱਜ ਕੇ ਤੇ ਕਰ ਜਾਂਦੀ
ਪਾਣੀ ਵਾਕਈ, ਪਾਣੀ ਸਾਰਿਆਂ ਜ਼ਿਆਦਾ ਪੀਂਦੀ ਉਹ।
ਪਾਣੀ ਵੱਧ ਪੀ ਜਾਂਦੀ, ਮੁੜ ਕੇ ਠੰਡ ਮਹਿਸੂਸ ਕਰਦੀ।
ਵੈਸੇ ਸਮੈਲ ਆਉਂਦੀ ਸੀ ਪਹਿਲੇ ਫਿਰ।
ਤੇ ਹੋਰ ਇਹ ਹੁਣ ਉੱਧਰ ਲਾਈਏ ਲਿਜਾ ਕੇ ਹਨਾ।
ਲੱਗ ਲੈਣ ਦੇ ਹੁਣ 2 ਮਿੰਟ, ਹੁਣ ਤਾਂ ਪਾਇਆ।
ਨਹੀਂ, ਅਜੇ ਆਪਣੇ ਹੱਥ ਚਾਹ ਪੀਂਦੇ ਆ, ਚੱਲਣ ਦੇ ਜਿੰਨਾ ਚਿਰ ਚੱਲਦੀ, ਮੁੜ ਕੇ ਚੁੱਕ ਕੇ ਲੈ ਜਾਵਾਂਗੇ ਸਾਰਾ ਕੁਛ ਐਵੇਂ।
ਉਹ ਤੱਕ ਆਪੇ ਚਲੇ ਯਾਰ, ਉੱਧਰ ਡੰਗਰਾਂ 'ਚ ਜਾ ਕੇ ਵੇਖ ਲੈ, ਤੈਨੂੰ ਉੱਥੇ ਸਮੈਲ ਆਵੇ।
ਆਊਗੀ। ਨਹੀਂ, ਕੱਲ੍ਹ ਨੂੰ ਆਪਾਂ ਲਿਆਈਏ ਹੋਰ ਟਿੱਕੀਆਂ ਜਿਹੀਆਂ ਵਾਹਵਾ ਸਾਰੀਆਂ ਲਿਆ ਕੇ ਰੱਖ ਲਾ।
ਹਾਂ, ਗੋਹੇ ਲਿਆ ਕੇ ਰੱਖੀਏ।
ਤੇ ਦਿਖਾ ਦਿੱਤੀਆਂ। ਦੋ ਤਿੰਨ ਗੋਹੇ ਰੱਖੇ, ਦੋ ਨਿੱਕੀਆਂ ਨਿੱਕੀਆਂ ਲਾ ਕੇ ਲੱਕੜਾਂ ਜਿਹੀਆਂ ਤੇ ਦਿਖਾ ਲਈ।
ਹੋਰ।
ਨਾਲੇ ਤੁਰਦਾ ਫਿਰਦਾ ਬੰਦਾ।
ਭੱਠੇ ਤੇ ਬੱਠਲ ਰੱਖਿਆ ਮੈਂ ਜਦੋਂ ਬੱਠਲ।
ਸੇਕ ਲੈਂਦਾ। ਤੇਲ ਦੀ ਤਾਂ ਆਪਾਂ ਕੈਨੀ ਭਰਾ ਕੇ ਰੱਖ ਲੈਂਦੇ ਆਂ, ਤੇਲ ਪਿਆ ਉਹਦੇ 2 ਲੀਟਰ ਦੇ। ਤੇਲ ਡੀਜ਼ਲ ਲਿਆ ਕੇ ਰੱਖ ਲਈਏ ਕੋਲੇ, ਥੋੜੇ ਗਟਕੇ ਲਿਆਈਏ। ਗੋਹੇ ਤਾਂ ਹੈਗੇ ਈ ਨੇ, ਦੋ ਤਿੰਨ ਗੋਹੇ ਰੱਖੇ, ਦੋ ਤਿੰਨ ਗੱਟੇ ਜਿਹੇ ਰੱਖੇ, ਉਹ ਗਟਕੇ ਜਿਹੇ।
ਹੋਰ।
ਇਹਨੂੰ ਦਿਖਾ ਲਿਆ ਕਰੀਏ ਕੋਲੇ।
ਉਹ ਚੰਗੀ।
ਨਾਲੇ ਯਾਰ ਝੱਟ ਬੰਦਾ ਤੁਰਦਾ ਫਿਰਦਾ ਮਾੜੀ ਜਿਹੀ ਸੇਕ ਲੈਂਦਾ।
ਮੈਂ ਤੈਨੂੰ ਦੱਸੀ ਨਾ, ਮੇਰੇ ਪੈਪ ਨਾ ਇਹਨੇ ਖਿੱਚ ਘੱਤੀ ਤੇ ਸਿੱਧੀ ਧਾਰ ਮੇਰੇ ਪੂਰ ਪੈਰ ਤੇ ਹੀ ਵੱਜੀ।
ਤੂੰ ਪੈਪ ਵਿੱਚ ਛੱਡ ਦਿੰਨਾ ਨਾ।
ਵਿੱਚ ਪੈ ਗਿਆ ਪਾਣੀ, ਤਾਂ ਜਰਾਬਾਂ ਗਿੱਲੀਆਂ।
ਪੈਪ ਛੱਡਿਆ ਨਾ ਕਰ।